ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਉਹ ਨਹੀਂ, ਆਹ ਕੰਮ ਨਹੀਂ ਕਰਨਾ, ਬਾਬੇ ਪਹਿਲਾਂ ਹੀ ਬਹੁਤ ਆ ਭਰਾਵਾ, ਮੈਂ ਤਾਂ ਪਾਪੀ ਬੰਦਾ। ਤੇਰਾ ਕੀ ਨਾਮ ਆ?
ਭਿੰਦਰ।
ਕਿੱਥੋਂ ਆਏ ਹੋ ਮਾਂ?
ਫਾਫੜਿਆਂ ਤੋਂ।
ਇਹ ਨਾ ਕਰਿਆ ਕਰੋ ਵੀ ਛੇਤੀ ਵੀ ਬਸ ਅਸੀਂ ਅੱਜ ਦਵਾਈ ਖਾਧੀ ਤੇ 15 ਦਿਨਾਂ ਬਾਅਦ ਸਾਡਾ ਬੰਦਾ ਠੀਕ ਹੋ ਜਾਵੇ ਜਮਾ। ਤੇ ਇੱਕ ਇਹ ਵੀ ਨਾ ਕਰਿਆ ਕਰੋ ਵੀ ਮੈਂ ਕੋਈ ਸਿਰ ਤੇ ਹੱਥ ਰੱਖ ਕੇ ਠੀਕ ਕਰ ਦੇਣਾ ਕਿਸੇ ਨੂੰ। ਨਹੀਂ, ਉਹ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਸਾਦ ਰੂਪੀ ਦਵਾਈ ਨੇ ਠੀਕ ਕਰਨਾ। ਤੇ ਜਦੋਂ ਆਪਾਂ ਸੰਗਤ ਨੂੰ ਬੇਨਤੀ ਕਰਦੇ ਆਂ, ਵੀਡੀਓ ਪਾਉਂਦੇ ਆ, ਉਹ ਵੀਡੀਓ ਦੇ ਰਾਹੀਂ ਲੱਖਾਂ ਲੋਕ ਆਪਾਂ ਨੂੰ ਦੇਖਦੇ ਆ ਤੇ ਉਹ ਲੱਖਾਂ ਲੋਕ ਦੁਆਵਾਂ ਕਰਦੇ ਆ। ਵੀਡੀਓ 'ਚ ਕਮੈਂਟਾਂ ਦੇ ਵਿੱਚ ਲਿਖਦੇ ਆ, ਸੱਚੇ ਪਾਤਸ਼ਾਹ ਮਿਹਰ ਕਰੀਂ, ਵਾਹਿਗੁਰੂ ਕਿਰਪਾ ਕਰੀਂ, ਵਾਹਿਗੁਰੂ ਆ ਜਿਹੜੀ ਧੀ ਦੇ ਤੁਸੀਂ ਦੇਖੀ ਹੈ ਵੀਡੀਓ, ਮਹਾਰਾਜ ਇਹਦੇ ਤੇ ਮਿਹਰ ਕਰਿਓ। ਉਹ ਦੁਆਵਾਂ ਜਿਹੜੀਆਂ ਲੋਕ ਦਿੰਦੇ ਨੇ, ਅਸੀਸਾਂ ਦਿੰਦੇ ਨੇ, ਅਰਦਾਸਾਂ ਕਰਦੇ ਨੇ, ਉਹਦੇ ਸਦਕਾ ਇੱਥੇ ਠੀਕ ਹੋ ਰਹੇ ਨੇ ਲੋਕ। ਲੰਗਰ ਆ ਜਿਹੜੇ ਦਵਾਈਆਂ ਦੇ ਲੰਗਰ ਲੱਗਦੇ ਨੇ ਹਰ 15 ਦਿਨਾਂ ਬਾਅਦ, ਮਹੀਨੇ ਦੇ ਵਿੱਚ ਦੋ ਵਾਰੀ, 8 ਤਰੀਕ ਨੂੰ ਖਾਲਸਾ ਪੰਥ ਦੇ ਸਾਜਨਾ ਦੇ ਦਿਵਸ ਨੂੰ ਸਮਰਪਿਤ। ਤੇ ਅਸੀਂ ਤੁਹਾਨੂੰ ਜਾਣਕਾਰੀ ਦੇਣ ਲਈ ਇਸ ਟਾਈਮ ਤੁਹਾਡੇ ਨਾਲ ਲਾਈਵ ਹੋਏ ਆ। ਤੁਸੀਂ ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਸਾਡੇ ਕੋਲੇ ਇੱਕ ਰਾਤ ਪਹਿਲਾਂ ਪਹੁੰਚ ਜਾਂਦੀ ਹੈ। ਇਸ ਰਾਤ ਨੂੰ ਵੀ ਇਕੱਠ ਹੋਊਗਾ, ਇਸ ਤੋਂ ਵੀ ਵੱਧ ਵੀ ਰੁਕ ਜਾਣਗੇ ਜਿਹੜੇ ਦੂਰੋਂ ਆਏ ਹੋਣਗੇ। ਹੁਣ ਇਹ ਉਹ ਮੈਂਬਰ ਨੇ ਜਿਹੜੇ ਫਿਰੋਜ਼ਪੁਰ ਤੋਂ, ਜਿਹੜੇ ਪਟਿਆਲੇ ਤੋਂ, ਜਿਹੜੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਤਰਨਤਾਰਨ ਸਾਹਿਬ ਤੋਂ, ਹੁਸ਼ਿਆਰਪੁਰ ਤੋਂ, ਗੁਰਦਾਸਪੁਰ ਤੋਂ, ਦੂਰ ਦੇ ਇਲਾਕੇ ਪੰਜਾਬ ਦੇ, ਇਸੇ ਤਰ੍ਹਾਂ ਹੀ ਹਿਮਾਚਲ ਤੋਂ, ਹਰਿਆਣੇ ਤੋਂ, ਐਮਪੀ ਤੋਂ, ਬਿਹਾਰ ਤੋਂ, ਯੂਪੀ ਤੋਂ, ਐਡੀ ਦੂਰੋਂ ਦੂਰੋਂ ਸਾਡੇ ਕੋਲੇ ਗੁਰੂ ਕੇ ਲੰਗਰਾਂ ਦੇ ਰੂਪ ਵਿੱਚ ਲੱਗਦੇ ਦਵਾਈਆਂ ਦੇ ਕੈਂਪਾਂ ਦੇ ਵਿੱਚ ਇਹ ਪ੍ਰਸ਼ਾਦ ਰੂਪੀ ਦਵਾਈਆਂ ਲੈਣ ਆਉਂਦੇ ਨੇ। ਠੀਕ ਆ? ਸਤਿ ਸ੍ਰੀ ਅਕਾਲ। ਹਾਂ ਭੈਣੇ, ਕਿਵੇਂ ਆ ਹੁਣ ਇਹ? ਠੀਕ ਆ। ਨਿੱਕੇ ਨਿੱਕੇ ਬੱਚੇ ਬੱਚੀਆਂ ਨੂੰ ਲੈ ਕੇ ਮਾਂ-ਬਾਪ ਇੱਥੇ ਆਉਂਦੇ ਨੇ। ਸਤਿ ਸ੍ਰੀ ਅਕਾਲ ਮਾਂ, ਹੋਰ ਠੀਕ ਹੋ? ਠੀਕ ਹੋ। ਤੇ ਇਹ ਉਮੀਦਾਂ ਲੈ ਕੇ, ਆਸਾਂ ਲੈ ਕੇ ਇੰਨੀ ਦੂਰੋਂ। ਹਾਂ, ਕੀ ਹਾਲ ਨੇ ਪੁੱਤ? ਠੀਕ ਆ। ਇਹ ਸੰਗਤਾਂ ਸਾਡੇ ਕੋਲੇ ਪਹੁੰਚਦੀਆਂ, ਦਵਾਈਆਂ ਦੇ ਲੰਗਰ ਲੱਗਦੇ ਆ ਇੱਥੇ। ਕੀ ਹਾਲ ਨੇ ਬਾਪੂ? ਪੋਤਾ ਤੇਰਾ?
ਹਾਂਜੀ, ਨਹੀਂ, ਬੇਟਾ ਬਾਪੂ।
ਬੇਟਾ, ਕੀ ਨਾਂ ਇਹਦਾ?
ਦਲਰਾਜ।
ਦਲਰਾਜ।
ਦਲਰਾਜ ਸਿੰਘ।
ਕਿੱਥੋਂ ਆਉਂਦੇ ਤੁਸੀਂ?
ਅੰਮ੍ਰਿਤਸਰ।
ਸ਼੍ਰੀ ਅੰਮ੍ਰਿਤਸਰ ਸਾਹਿਬ। ਠੀਕ। ਬਾਪੂ, ਕਿੱਥੋਂ ਆਏ ਹੋ?
ਹਰਿਆਣੇ ਤੋਂ, ਜਰਮਾਨੇ ਤੋਂ। ਹਾਂ ਵੀਰੇ, ਸਤਿ ਸ੍ਰੀ ਅਕਾਲ। ਨਾ ਪੈਰੀਂ ਹੱਥ ਨਹੀਂ ਲਾਉਣੇ, ਮੈਂ ਤੇਰੇ ਪੈਰੀਂ ਹੱਥ, ਮੈਂ ਤਾਂ ਪਾਪੀ ਹਾਂ। ਕੀ ਨਾਂ ਤੇਰਾ?
ਹਰਿੰਦਰ ਸਿੰਘ ਜੀ।
ਕਿੱਥੋਂ ਆਇਆ?
ਜਲਾਲਾਬਾਦ ਤੋਂ ਜੀ।
ਜਲਾਲਾਬਾਦ ਤੋਂ। ਬਾਪੂ ਸਤਿ ਸ੍ਰੀ ਅਕਾਲ, ਕਿੱਥੋਂ ਆਏ ਹੋ? ਹੈ ਬਰਨਾਲੇ ਕੋਲ ਨੈਣੇਵਾਲ ਤੋਂ। ਬਾਪੂ ਕਿਵੇਂ ਆ, ਕਿੱਥੋਂ ਆਏ ਹੋ? ਰੁੜਕੀ ਤੋਂ ਆਏ ਆ, ਯੂਪੀ ਤੋਂ। ਠੀਕ ਹੈ ਜੀ। ਸਤਿ ਸ੍ਰੀ ਅਕਾਲ ਭੈਣੇ, ਕਿੱਥੋਂ ਆਉਂਦੇ ਹੋ?
ਮਹਿਤਾ ਰੋਡ।
ਮਹਿਤੇ ਤੋਂ।
ਬਾਬਾ ਜੀ, ਬਾਬਾ ਜੀ,
ਸਤਿ ਸ੍ਰੀ ਅਕਾਲ, ਕਿਵੇਂ ਪੁੱਤ, ਕਿੱਥੋਂ ਆਉਂਦੇ ਹੋ? ਮਹਿਤਾ ਰੋਡ। ਹਾਂਜੀ, ਜਿਉਂਦਾ ਵਸਦਾ ਰਹੇ ਪੁੱਤ।
ਬਾਬਾ ਜੀ ਆਸ਼ੀਰਵਾਦ। ਮੈਂ ਨਾ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਵੀਰ ਜੀ ਹਿਮਾਚਲ ਤੋਂ ਆਇਆ ਜੀ, ਸ਼ਹੀਦ ਭਗਤ ਸਿੰਘ ਕਲੱਬ ਦਾ ਤੁਹਾਨੂੰ ਮੈਂ ਅੱਗੇ ਵੀ ਜ਼ਿਕਰ ਕੀਤਾ ਸੀ।
ਹਿਮਾਚਲ। ਹਾਂ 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 ਹਾਂ,
ਤੇ ਮੈਨੂੰ ਅੱਜ ਮੁੰਡਿਆਂ ਨੇ ਮੈਨੂੰ ਸਪੈਸ਼ਲ ਅੱਜ ਕਿਹਾ ਹੋਇਆ ਕਿ ਵੀਰ ਜੀ ਨਾਲ ਤੁਸੀਂ ਇਹ ਗੱਲਬਾਤ ਕਰਕੇ ਆਉਣੀ ਵੀ ਅਸੀਂ ਕੈਂਪ ਕਦੋਂ ਲਾਈਏ ਆ ਕੇ।
ਜਦੋਂ ਮਰਜ਼ੀ।
ਹੁਣ ਅਸੀਂ ਭਗਤ ਸਿੰਘ ਦੇ ਸ਼ਹੀਦੀ ਪੁਰਬ ਤੇ 105 ਯੂਨਿਟ ਡੋਨੇਟ ਕੀਤਾ ਜੀ।
ਠੀਕ ਹੈ, ਕੋਈ ਨਾ, ਕਿਸੇ ਦਿਨ ਕੈਂਪ ਤੋਂ ਬਿਨਾਂ ਆਇਓ, ਆਪਾਂ ਬੈਠ ਕੇ ਗੱਲ ਕਰਾਂਗੇ।
ਤੇ ਹੁਣ ਅਸੀਂ ਹਾਂਜੀ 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 ਅਸੀਂ
ਹੋਰ ਵੀਰੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਉਹ ਨਹੀਂ, ਆਹ ਕੰਮ ਨਹੀਂ ਕਰਨਾ, ਬਾਬੇ ਪਹਿਲਾਂ ਹੀ ਬਹੁਤ ਆ ਭਰਾਵਾ, ਮੈਂ ਤਾਂ ਪਾਪੀ ਬੰਦਾ। ਤੇਰਾ ਕੀ ਨਾਮ ਆ?
ਪਿੰਦਰ ਸਿੰਘ ਆ ਜੀ।
ਕਿੱਥੋਂ ਆਏ ਹੋ ਮਾਂ?
ਅਸੀਂ ਤਾਂ ਫਾਫੜਿਆਂ ਤੋਂ ਆਏ ਜੀ, ਬਹੁਤ ਦੂਰੋਂ ਆਏ।
ਬਹੁਤ ਦੂਰੋਂ ਆਏ ਹੋ।
ਹਾਂ, ਜਾਖਲ
ਹਾਂਜੀ ਬਾਪੂ, ਬਾਪੂ ਕਿਵੇਂ ਹੋ? ਉਹ ਕੀ ਹਾਲ ਨੇ ਸਰਦਾਰਾ? ਹੋਰ ਬਾਪੂ ਕਿਵੇਂ ਆ?
ਠੀਕ ਹੈ ਬਾਬਾ ਜੀ, ਇਹ ਨਾ 22-23 ਸਾਲ ਹੋ ਚੱਲਿਆ, ਇੱਕੋ ਗੱਲ ਕਹੀ ਜਾ, ਦਿਮਾਗ 'ਚ ਗੱਲ ਨਹੀਂ ਜੇ ਭਾਲਦਾ।
ਠੀਕ ਆ ਹੁਣ ਅੱਗੇ ਨਾਲੋਂ? ਕੋਈ ਨਾ ਬਾਪੂ, ਕਿ ਸਾਡੇ ਕੋਲੇ ਕਦੋਂ ਆਉਣ ਲੱਗੇ ਹੋ?
ਸਾਡੇ ਤੁਹਾਡੇ ਕੋਲ ਹੋ ਗਏ 12-13 ਮਹੀਨੇ ਹੋ ਗਏ।
ਫਰਕ ਆ ਕੁਛ ਕਿ ਨਹੀਂ?
ਇਹ ਬਸ ਇੱਕ ਉਹ ਬਸ ਇੱਕੋ ਜਿਹੜੀ ਦਵਾਈ ਦੇਈ ਇਹਨੂੰ ਨਹੀਂ ਪਿਆ, ਇਹ ਪਿਆ ਨਹੀਂ।
ਫਰਕ ਪਿਆ ਕੁਛ ਅੱਗੇ ਨਾਲੋਂ? ਪਿਆ ਨਹੀਂ? ਕੋਈ ਨਾ ਬਾਪੂ, ਸਵੇਰੇ ਮਿਲੀ ਮੈਨੂੰ, ਆਪਾਂ ਡਾਕਟਰ ਨਾਲ ਗੱਲ ਕਰਾਂਗੇ, ਠੀਕ ਆ?
ਠੀਕ।
ਕੋਈ ਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਨਾ ਵੀਰੇ, ਆਹ ਕੰਮ ਨਹੀਂ ਕਰਨਾ।
ਹਾਂਜੀ, ਪਹਿਲੀ ਵਾਰ ਆਏ, 40 ਸਾਲ ਹੋ ਗਏ ਜੀ ਮੈਨੂੰ।
ਪਹਿਲੀ ਵਾਰ ਆਏ? ਕਿੱਥੋਂ ਆਏ ਹੋ?
ਬੁਢਲਾਡੇ ਤੋਂ ਆਏ ਜੀ, ਤੁਹਾਡੀ ਵੀਡੀਓ ਦੇਖ ਕੇ।
ਬੁਢਲਾਡੇ ਤੋਂ। ਕੋਈ ਨਾ, ਗੁਰੂ ਕਿਰਪਾ, ਗੁਰੂ ਕਿਰਪਾ ਕਰਨੀ, ਗੁਰੂ ਕਿਰਪਾ। ਸਤਿ ਸ੍ਰੀ ਅਕਾਲ।
ਬਾਬਾ ਜੀ, ਪਹਿਲੇ ਅੰਕਲ ਜੀ, ਮੈਨੂੰ ਚੀਜ਼ ਪੱਕਦੀ ਆ, ਇੱਕ ਮੈਨੂੰ ਕਾਲੀ ਪੈਂਦੀ ਆ।
ਹਾਂ ਕੋਈ ਨਾ, ਆਪਾਂ ਡਾਕਟਰ ਨਾਲ ਗੱਲ ਕਰਕੇ ਦਵਾਈ ਚੇਂਜ ਕਰਾਵਾਂਗੇ, ਠੀਕ ਹੈ?
ਤੇ ਠੀਕ ਹੋਏਗਾ।
ਠੀਕ।
ਠੀਕ ਆ।
ਸਤਿ ਸ੍ਰੀ ਅਕਾਲ ਮਾਂ। ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ ਕਿੱਥੋਂ ਆਏ ਹੋ?
ਸੁਲਤਾਨਪੁਰ ਲੋਧੀ ਤੋਂ।
ਸੁਲਤਾਨਪੁਰ ਲੋਧੀ ਤੋਂ, ਬਠਿੰਡੇ ਤੋਂ।
ਅਸੀਂ ਜੀ ਬਠਿੰਡੇ ਤੋਂ ਆਏ ਹਾਂ।
ਹੋਰ ਬਾਪੂ ਤਕੜਾ?
ਹਾਂ।
ਚਲੋ ਠੀਕ। ਹਾਂਜੀ ਬਾ, ਕਿੱਥੋਂ? ਸਤਿ ਸ੍ਰੀ ਅਕਾਲ, ਕਿੱਥੋਂ ਆਏ ਹੋ?
ਅਸੀਂ ਜੀ ਸਾਧਾਂ ਵਾਲੇ ਆਏ ਆ, ਉਹ ਫਿਰੋਜ਼ਪੁਰ ਦੇ ਨਾਲ।
ਫਿਰੋਜ਼ਪੁਰ ਤੋਂ। ਮਾਂ ਕਿਵੇਂ ਆ ਹੁਣ ਤੂੰ, ਠੀਕ ਆ ਭਾਈ? ਦਵਾਈ ਖਾਇਆ ਕਰ। ਹਾਂਜੀ ਵੀਰੇ ਕਿਵੇਂ ਆ, ਠੀਕ ਆ? ਠੀਕ ਆ। ਹਾਂਜੀ ਬਾਪੂ ਕਿੱਥੋਂ ਆਏ ਹੋ?
ਰਾਮਪੁਰਾ ਫੂਲ ਜੀ।
ਰਾਮਪੁਰਾ ਫੂਲ। ਸਤਿ ਸ੍ਰੀ ਅਕਾਲ ਮਾਂ।
ਆਹ ਮੈਂ ਜੀ ਵੈਸੇ ਸਾਰੀ ਗੱਲ ਦੱਸ ਨਹੀਂ ਸਕਦਾ ਜੀ, ਇਹਦੇ ਵਿੱਚ ਸਾਰਾ ਬੱਚੇ ਦਾ ਇਤਿਹਾਸ ਲਿਖਿਆ ਹੋਇਆ ਤੇ ਤੁਸੀਂ ਕੋਈ ਬਾਅਦ ਚ ਬਾਹਰ ਗਿਆ ਨਾ।
ਮੈਂ ਬਾਅਦ ਚ ਪੜ੍ਹ ਲੂੰਗਾ। ਠੀਕ। ਨੰਬਰ ਲਿਖਿਆ ਤੁਹਾਡਾ ਇਹ ਚ?
ਹਾਂ, ਲਿਖਿਆ ਹੋਇਆ ਜੀ।
ਮੈਂ ਕੋਈ ਨਾ ਫੋਨ ਕਰੂੰਗਾ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਕਿੱਥੋਂ ਆਏ ਹੋ ਬਾਈ? ਸ਼ਾਹਕੋਟ ਤੋਂ। ਹਾਂ ਭੈਣੇ, ਕਿੱਥੋਂ ਆਏ ਹੋ?
ਹਾਂਜੀ, ਲੁਧਿਆਣੇ ਤੋਂ ਹੀ ਆਏ ਹਾਂ ਜੀ।
ਲੁਗਾ। ਸਤਿ ਸ੍ਰੀ ਅਕਾਲ ਭੈਣੇ, ਤੁਸੀਂ ਕਿੱਥੋਂ ਆਏ ਹੋ?
ਮੈਂ ਅਸੀਂ ਹੁਸ਼ਿਆਰਪੁਰ।
ਇੱਧਰ ਆਇਆ ਨਿੱਕੇ ਤੋਂ।
ਹੁਸ਼ਿਆਰਪੁਰ ਤੋਂ ਆਏ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੇਟਾ, ਕਿਵੇਂ ਪੁੱਤ, ਠੀਕ ਆ? ਸਤਿ ਸ੍ਰੀ। ਕਿੱਥੋਂ ਆਏ ਆ?
ਮੈਂ ਤਾਂ ਬਟਾਲੇ ਤੋਂ। ਬਟਾਲੇ ਲਾਗੇ ਬੱਲ ਤੋਂ।
ਬਟਾਲੇ ਤੋਂ। ਸਤਿ ਸ੍ਰੀ ਅਕਾਲ ਧੀ ਰਾਣੀਏ, ਠੀਕ ਆ?
ਹਾਂਜੀ, ਵਧੀਆ ਜੀ।
ਕਿੱਥੋਂ ਆਏ ਹੋ?
ਪਟਿਆਲੇ।
ਪਟਿਆਲੇ ਤੋਂ ਆਏ। ਸਤਿ ਸ੍ਰੀ ਅਕਾਲ ਮਾਂ, ਕਿਵੇਂ ਆ ਤੇਰਾ ਪੁੱਤ? ਹਾਂ ਬਈ, ਕੋਈ ਗੱਲ ਨਹੀਂ। ਇਹ ਮਾਂ ਦੇ ਇਹ ਹਸਬੈਂਡ ਵਾਈਫ ਨੇ ਦੋਨੋਂ। ਆਪਕੇ ਕਿੰਨੇ ਬੱਚੇ ਹੈ?
बस यही दो।
ਦੋਨੋਂ ਹੈ।
हाँ।
ਕਿਵੇਂ ਪੁੱਤਰਾ, ਹੁਣ ਸਕੂਲੇ ਜਾਣਾ ਹੁੰਦਾ?
हाँ, ये चौथी से पास हो गया, ये भी पास हो गया, इसका भी चल गया।
ਜਾਣਾ? ਪੜ੍ਹਾਈ ਕਰਨੀ ਹੈ, ਅੱਛਾ, ਨਹੀਂ ਤਾਂ ਮੇਰੇ ਕੋਲ ਰਹਿਣਾ, ਇੱਥੇ ਪੜ੍ਹਨ ਲਾ ਲਈਏ ਤੈਨੂੰ।
अभी छठी
ਇਹਨੂੰ ਕੁਝ ਫਰਕ ਪਿਆ ਹੈ?
फर्क
ਫਰਕ ਕੋਈ ਮਾਂ, ਬਾਬੇ ਨੇ ਕਰਨਾ ਰਾਜੀ, ਅਸੀਂ ਕੌਣ ਆ ਮਾਂ, ਬਾਬਾ ਕਰੂਗਾ ਰਾਜੀ।
ਬੇਟੀ ਰਾਜੀ ਕਰਦਾ।
ਹਾਂਜੀ ਵੀਰੇ, ਸਤਿ ਸ੍ਰੀ। ਕਿੱਥੋਂ ਆਏ ਹੋ? ਸਰਸੇ ਤੋਂ, ਹਰਿਆਣੇ ਤੋਂ। ਹਾਂਜੀ। ਕੋਈ ਨਾ, ਵਾਹਿਗੁਰੂ ਸੱਚੇ ਪਾਤਸ਼ਾਹ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ ਭੈਣੇ।
ਵੀਰ ਜੀ, ਆ ਸਾਡਾ ਬੱਚਾ ਤੀਜੇ ਸਾਲ ਚ ਆ ਵੀਰ ਜੀ, ਤੁਰਦਾ ਨਹੀਂ, ਬਹਿੰਦਾ ਨਹੀਂ।
ਉਹ ਕਿਵੇਂ ਆ? ਕੀ ਨਾਂ ਇਹਦਾ?
ਇਹਦਾ ਨਾਂ ਜੋਤ ਆ ਜੀ।
ਭੈਣੇ, ਕੋਈ ਨਾ, ਵਾਹਿਗੁਰੂ ਮਿਹਰ ਕਰਨਗੇ। ਇਹਨੂੰ ਨਾ ਇੱਕ ਮਹੀਨਾ ਆਪਾਂ ਨੂੰ ਇੱਥੇ ਰੱਖਣਾ ਪੈਣਾ।
ਅੱਛਾ ਜੀ।
ਤੁਹਾਨੂੰ ਜਿਹੜਾ ਬੰਦਾ ਇਹਨੂੰ ਘਰੇ ਸੰਭਾਲਦਾ, ਉਹਨੂੰ ਨਾਲ ਰੁਕਣਾ ਪੈਣਾ।
ਅੱਛਾ ਜੀ।
ਇਹਨੂੰ ਅਸੀਂ ਤੁਰਨਾ ਸਿਖਾਵਾਂਗੇ ਤੇ ਨਾਲ ਤੁਹਾਨੂੰ ਵੀ ਸਿਖਾਵਾਂਗੇ ਵੀ ਇਹਨੂੰ ਘਰੇ ਕਿੱਦਾਂ ਬਾਅਦ ਤੁਸੀਂ ਐਕਸਰਸਾਈਜ਼ ਕਰਨੀ।
ਅੱਛਾ ਜੀ। ਅੱਛਾ ਜੀ।
ਠੀਕ ਆ? ਕੋਈ ਨਾ।
ਲੱਕ ਤੋਂ ਆ ਵੀਰ।
ਕੋਈ ਨਾ, ਆਪਾਂ ਉਹਨੂੰ ਡਾਕਟਰਾਂ ਨੂੰ ਚੈੱਕ ਕਰਾਵਾਂਗੇ, ਲੱਗ ਜੂਗਾ, ਲੱਗ ਜੂਗਾ। ਤੇ ਇਸ ਤਰ੍ਹਾਂ। ਸਤਿ ਸ਼੍ਰੀ ਅਕਾਲ ਭੈਣੇ। ਦੇਖੀ ਦੇਖੀ ਭਾਈ ਡਿੱਗ ਪਏ ਸੀ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਮਾਂ?
ਇਹਦੇ ਪਤਾ ਨਹੀਂ ਕੀ ਨਿਕਲ ਆਇਆ ਹਾਂ।
ਹਾਂ।
ਤੇ ਹਟ ਜਾਂਦਾ, ਫੇਰ ਹੋ ਜਾਂਦਾ।
ਕੋਈ ਨਾ ਮਾਂ, ਆਪਾਂ ਸਕਿਨ ਵਾਲੇ ਡਾਕਟਰ ਨੂੰ ਦਿਖਾ ਲਾਂਗੇ, ਦਿਖਾ ਲਾਂਗੇ।
ਵੀਰ ਜੀ, ਇਹਨੂੰ ਪਿਆਰ ਤਾਂ
ਕੋਈ ਨਾ ਮਾਂ, ਕੋਈ ਨਾ। ਵਾਹਿਗੁਰੂ ਮਿਹਰ ਕਰਨ, ਸੱਚੇ ਪਾਤਸ਼ਾਹ ਕਿਰਪਾ ਕਰਨ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਆ? ਠੀਕ ਹੋ? ਠੀਕ। ਹਾਂ ਵੀਰੇ, ਕਿਵੇਂ ਆ? ਵਧੀਆ। ਇਹ ਵੀਰੇ ਨੂੰ ਸੰਗਲ ਨਾਲ, ਰੱਸਿਆਂ ਨਾਲ ਬੰਨ੍ਹ ਕੇ ਲੈ ਕੇ ਆਏ ਸੀ ਇੱਥੇ ਪਹਿਲੀ ਵਾਰ, ਤੇ ਹੁਣ ਜਦੋਂ ਇਹ ਵੀਰਾ ਇੱਥੇ ਆਉਂਦਾ, ਸੇਵਾ ਕਰਾਉਂਦਾ, ਭੱਜਿਆ ਫਿਰਦਾ, ਸਾਰਿਆਂ ਨੂੰ ਜਲ ਛਕਾਉਂਦਾ, ਪ੍ਰਸ਼ਾਦਾ ਛਕਾਉਂਦਾ, ਮੰਜੇ ਬਿਸਤਰੇ ਲਵਾਉਂਦਾ। ਵਾਹਿਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ ਆ। ਕਿੱਥੋਂ ਆਉਂਦੇ ਤੁਸੀਂ? ਸਰਸੇ, ਹਰਿਆਣੇ ਤੋਂ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ।
ਇਹ ਮੁੰਡਾ ਪਹਿਲੀ ਵਾਰ ਲੈ ਕੇ ਤੁਰਦਾ ਨਹੀਂ ਹੈਗਾ।
20 ਸਾਲ ਹੋ ਗਏ ਜੀ।
ਕਿੱਥੋਂ? ਕੈਥਲ ਤੋਂ। ਕੋਈ ਨਾ, ਆਪਾਂ ਨਾ ਡਾਕਟਰ ਨਾਲ ਗੱਲ ਕਰਾਂਗੇ, ਇਹਦੀ ਦਵਾਈ ਵੀ ਸ਼ੁਰੂ ਕਰਾਵਾਂਗੇ। ਇਹਨੂੰ ਲੈ ਕੇ ਇੱਕ ਮਹੀਨਾ ਰੁਕਣਾ ਪੈਣਾ ਤੁਹਾਨੂੰ ਇੱਥੇ।
ਕਦੋਂ ਜੀ?
ਉਹ ਕੱਲ ਨੂੰ ਤੁਹਾਨੂੰ ਦੱਸਣਗੇ, ਫਿਰ ਉੱਥੋਂ ਤੋਂ ਟਾਈਮ ਡੇਟ ਦੇ ਦੇਣਗੇ ਤੁਹਾਨੂੰ ਵੀ ਇੰਨੀ ਤਰੀਕ ਤੋਂ ਫਿਰ ਤੁਸੀਂ ਆਉਣਾ। ਠੀਕ ਆ? ਕੋਈ ਨਾ, ਦਵਾਈ ਇਹਦੀ ਬੰਦ ਨਾ ਕਰਿਓ, ਲਗਾਤਾਰ ਆਉਣਾ। ਠੀਕ ਆ? ਬਸ ਕੋਈ
2 ਸਾਲ ਹੋ ਗਏ ਜੀ ਮੈਨੂੰ ਆਉਂਦੇ ਨੂੰ।
ਹਾਂ।
ਬਹੁਤ ਠੀਕ ਆ।
ਠੀਕ ਆ।
ਜ਼ਿਲ੍ਹੇ ਚ ਆਉਣਾ ਤਲੇ ਕਲਾਂ।
ਚਲ, ਸ਼ੁਕਰ ਆ ਮਹਾਰਾਜ ਦਾ, ਸ਼ੁਕਰ।
ਤੇ ਦਵਾਈ ਬਾਰੇ ਪੁੱਛ ਰਹੇ ਸੀ ਵੀ ਡਾਕਟਰ ਦੀ ਰਾਏ ਲੈ ਕੇ ਬੰਦ ਕਰ।
ਹਾਂ, ਡਾਕਟਰ ਨੂੰ ਪੁੱਛੇ ਤੋਂ ਬਿਨਾਂ ਨਾ ਕਰੀ ਬੰਦ।
ਠੀਕ ਹੈ।
ਹਾਂਜੀ।
ਇਹਨੂੰ 15 ਦਿਨ ਹੋ ਗਏ ਦਵਾਈ ਲਗਾਏ ਸੀ, ਇਹ 'ਚ ਕੋਈ ਫਰਕ ਨਹੀਂ।
ਕੋਈ ਨਾ ਭੈਣੇ, ਪਊਗਾ। ਹਜੇ 15 ਦਿਨਾਂ 'ਚ ਕੀ ਫਰਕ ਪੈਣਾ?
ਪੱਟਾ ਪਿਆ, ਸੱਟਾਂ ਖਾ ਲਈਆਂ, ਡਿੱਗ
ਕੋਈ ਨਾ, ਫਰਕ ਪਊਗਾ, ਪਊਗਾ ਫਰਕ।
ਇਹਦਾ ਚੈੱਕਅਪ ਕਰਾ ਦਿਓ ਜੀ।
ਕੋਈ ਨਾ, ਕੱਲ੍ਹ ਨੂੰ ਕਰਾਵਾਂਗੇ, ਕਰਾਵਾਂਗੇ ਕੱਲ੍ਹ ਨੂੰ, ਠੀਕ ਆ? ਹਾਂ।
ਬਾਬਾ ਜੀ, ਮੈਂ ਪੰਜ ਛੇ ਵਾਰ ਦਵਾਈ ਲੈ ਹਟੀ ਹਾਂ, ਪਰ ਇਹ ਨਾ ਉੱਦਾਂ ਹੀ ਏਦਾਂ ਮੂੰਹ ਨੂੰ ਇੱਦਾਂ ਹੀ ਪਕੜਾ ਹੀ ਡਿੱਗ ਜਾਂਦਾ।
ਬਸ ਲਗਾਤਾਰ ਦਵਾਈ ਲੈਣੀ, ਬੰਦ ਨਹੀਂ ਕਰਨੀ ਦਵਾਈ।
ਲਗਾਤਾਰ।
ਜੇ ਇਹਦੀ ਦਵਾਈ ਡਾਕਟਰ ਘਟਾਉਂਦੇ, ਫਿਰ ਉਹਨੂੰ ਦੌਰਾ ਵੀ ਪੈਂਦਾ?
ਦੌਰਾ ਬਿਲਕੁਲ ਨਹੀਂ ਪੈਂਦਾ, ਬਸ ਤੁਰੇ ਜਾਂਦੇ ਤੇ ਬੇਹੋਸ਼।
ਪਹਿਲਾਂ ਦੌਰਾ ਪੈਂਦਾ ਸੀ?
ਪਹਿਲਾਂ ਦੌਰਾ ਪੈਂਦਾ ਸੀ।
ਹੁਣ ਕਦੋਂ, ਕਿੰਨਾ ਟਾਈਮ ਹੋ ਗਿਆ ਦੌਰਾ ਨਹੀਂ ਪਿਆ?
ਜਿੱਦਾਂ 15 ਕੁ ਦਿਨ ਹੀ ਦੌਰਾ ਪੈਂਦਾ ਹੈ।
ਹਾਂ, ਫਿਰ ਉਹੀ ਕਹਿੰਦਾ ਨਾ, ਹੁਣ ਜੇ ਦਵਾਈ ਘਟਾਉਂਦੇ ਆ ਤਾਂ ਫਿਰ ਦੌਰਾ ਪੈਣ ਲੱਗ ਜਾਂਦਾ, ਜੇ ਦਵਾਈ ਵਧਾਉਂਦੇ ਆ ਤਾਂ ਫਿਰ ਇਹਨੂੰ ਥੋੜੀ ਨੀਂਦ ਆਉਂਦੀ ਐ, ਇਦਾਂ ਇਦਾਂ ਕਰਦਾ ਹੈ, ਨਸ਼ੇ 'ਚ ਰਹਿੰਦਾ।
ਨਹੀਂ ਬਾਬਾ ਜੀ, ਇਦਾਂ ਨਹੀਂ ਹੈਗਾ, ਜਿੱਦਾਂ ਲੱਤ ਮਾੜੀ ਜਿਹੀ ਹਟ, ਜਿੱਦਾਂ ਦੌਰਾ, ਸਾਰਾ ਸਰੀਰ ਸਹੀ ਹੁੰਦਾ ਹੈ, ਜਿੱਦਾਂ ਇੱਕਦਮ ਲੱਤ 'ਚ ਜਿੱਦਾਂ ਖੂਨ ਜਾਮ ਹੋਇਆ, ਤੁਰਦਾ ਤੁਰਦਾ ਹੈ ਨਾ, ਲੱਤ 'ਚ ਕੁਛ ਹੁੰਦਾ ਹੈ ਤਾਂ ਨਾਲ ਹੀ ਇੱਦਾਂ ਹੀ ਡਿੱਗ ਜਾਂਦਾ ਹੈ।
ਕੋਈ ਨਾ, ਆਪਾਂ ਡਾਕਟਰ ਨਾਲ ਗੱਲ ਕਰਾਂਗੇ।
ਬੇਟਾ,
ਹਾਂਜੀ,
ਉਹ ਗੁੱਡੂ ਰੱਸੀਆਂ ਰੁੱਸੀਆਂ ਨਹੀਂ ਖਾਣ।
ਹਟ ਜੂਗੀ, ਟਾਈਮ ਲੱਗੂਗਾ, ਹਜੇ ਤਾਂ 15 ਦਿਨ ਹੋਇਆ ਮਾਂ, 15 ਦਿਨ ਹੋਇਆ ਹਜੇ ਦਵਾਈ ਲਓ।
ਸੱਟਾਂ ਸੁੱਟਾਂ ਸੱਟਾਂ ਸੁੱਟਾਂ ਬਹੁਤ ਖਾਂਦੀ।
ਸਤਿ ਸ਼੍ਰੀ ਅਕਾਲ, ਧੰਨਵਾਦ ਬਾਬੇ ਦਾ ਮਾਂ, ਹਨਾ, ਜਿਹਨੇ ਠੀਕ ਕੀਤਾ ਮੇਰੀ ਭੈਣ ਨੂੰ, ਅਸੀਂ ਥੋੜੀ ਠੀਕ ਕੀਤਾ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਾਂ, ਸਤਿ ਸ਼੍ਰੀ ਅਕਾਲ ਧੀ ਰਾਣੀ ਹੈ, ਠੀਕ। ਵਾਹਿ ਖਾਲਸਾ ਵਾਹਿ ਫਤਿਹ। ਕੀ ਹਾਲ ਨੇ ਵੀਰੇ, ਠੀਕ ਹੋ? ਕਿਰਪਾ ਤਾਂ ਉਹਨੇ ਕਲਗੀਆਂ ਵਾਲੇ ਨੇ ਕਰਨੀ ਆ। ਹਾਂ ਪੁੱਤ ਠੀਕ ਆ ਤੂੰ? ਜਿਉਂਦੀ ਵਸਦੀ ਰਹੇ ਮਹਾਰਾਜ ਤੰਦਰੁਸਤ। ਸੁਰ ਸਿੰਘ ਵਾਲੇ ਤੋਂ ਠੀਕ ਆ ਮਾਂ, ਵਾਹਿਗੁਰੂ ਮਿਹਰ ਕਰਨ ਸੱਚੇ ਪਾਤਸ਼ਾਹ। ਭੈਣ ਮੇਰੀ ਏ, ਸਤਿ ਸ਼੍ਰੀ ਅਕਾਲ।
ਭਾਜੀ, ਆ ਦੋ ਬੱਚੇ ਦੇਖੋ, ਇਹਨਾਂ ਤੇ ਮਿਹਰ ਭਰੇ ਹੱਥ ਰੱਖੋ। ਪਹਿਲੀ ਵਾਰ ਆਏ ਭਾਜੀ, ਪਹਿਲੀ ਵਾਰ ਜਲੰਧਰ ਤੋਂ ਆਏ।
ਅੱਛਾ, ਪਹਿਲੀ ਵਾਰ ਆਏ ਆ, ਕਿੱਥੋਂ ਆਏ ਹੋ? ਕੋਈ ਨਾ ਕੋਈ ਨਾ ਭੈਣੇ, ਬਾਬਾ ਨਾਨਕ ਮਿਹਰ ਕਰੂਗਾ, ਫਿਕਰ ਨਾ ਕਰੋ, ਠੀਕ ਆ। ਮੈਂ ਸਾਡੇ ਵੀ ਇਹ ਬੱਚਿਆਂ ਵਰਗੇ।
ਭਾਜੀ, ਇਹਨੂੰ ਬਸ ਨਿਗਾਹ ਦੀ ਪ੍ਰੋਬਲਮ ਆ, ਬ੍ਰੇਨ ਕਰਕੇ ਆ ਗਏ ਆ।
ਕੋਈ ਨਾ ਮਾਂ ਭੈਣੇ, ਹੋ ਜਾਊਗਾ ਠੀਕ, ਬਸ ਥੋੜਾ ਜਿਹਾ ਇਹ ਰੱਖਣਾ ਸਬਰ ਨਾਲ, ਦਵਾਈ ਲੈਣੀ ਆ, ਡਾਕਟਰਾਂ ਨਾਲ ਗੱਲ ਕਰਨੀ, ਫਿਕਰ ਨਾ ਕਰੋ, ਬਸ ਸਬਰ, ਥੋੜਾ ਸਬਰ ਰੱਖਿਓ, ਟਾਈਮ ਲੱਗਣਾ ਥੋੜਾ ਜਿਹਾ, ਹਨਾ, ਆਪਾਂ ਕਾਹਲੀ ਨਹੀਂ ਕਰਨੀ।
ਇਹ ਵੀ ਆਪਣਾ ਬਸ ਜ਼ਰੂਰ। ਬਹੁਤ ਵਿਸ਼ਵਾਸ ਨਾਲ ਆਏ ਇੱਥੋਂ ਤੱਕ ਪੀਜੀਆਈ ਤੋਂ ਵੀ ਜਵਾਬ ਮਿਲ ਗਿਆ। ਸਬਰ।
ਹਾਂ ਹਾਂਜੀ, ਕੋਈ ਨਾ ਬੇਬੇ, ਮੈਂ ਕੌਣ ਕਰਨ ਵਾਲਾ, ਮਿਹਰ ਭੈਣ ਮੇਰੀ ਹੈ, ਤੁਸੀਂ ਕਰਨੀ ਹੈ ਮਿਹਰ।
ਬਾਬਾ ਜੀ ਮਿਹਰ ਕਰੋ ਸਾਡੇ ਤੇ ਵੀ।
ਤੇ ਇਹ ਜਿਹੜਾ ਸੰਗਤਾਂ ਨੂੰ ਤੁਸੀਂ ਦੇਖਿਆ, ਐਡਾ ਘਰ ਬਣਿਆ, 800 ਬੰਦਾ ਰਹਿ ਰਿਹਾ। ਸਾਡੇ ਪਿੰਡ ਦੀ ਵੋਟ ਆ ਜਿਹੜੀ 600 650 ਆ, ਸਾਡੇ ਇਕੱਲੇ ਘਰ ਦੇ ਵਿੱਚ 800 ਬੰਦਾ ਰਹਿ ਰਿਹਾ। ਉਹਨਾਂ ਦੀ ਰੋਟੀ, ਦਵਾਈ, ਦਾਰੂ, ਸਿਰ ਤੇ ਛੱਤ, ਲੀੜਾ ਕੱਪੜਾ ਸਭ ਵਾਹਿਗੁਰੂ ਨੇ ਇੰਤਜ਼ਾਮ ਕੀਤੇ ਆ। ਤੇ ਇੱਥੇ ਦਵਾਈਆਂ ਦੇ ਲੰਗਰ ਵੀ ਉਹਨੇ ਲੱਗਣ ਲਾਏ ਆ, ਬਾਬੇ ਨੇ, ਅਸੀਂ ਨਹੀਂ ਲਾਏ। ਸਾਡੀ ਕੀ ਔਕਾਤ ਆ ਜਿਹੜੀ ਇਹ ਕੱਲ ਨੂੰ ਦਵਾਈ ਇੱਥੇ 12-13 ਲੱਖ ਰੁਪਏ ਦੀ ਵੰਡਣੀ ਆ, ਉਹ ਅਸੀਂ ਥੋੜੀ ਵੰਡਣੀ ਆ। ਅਸੀਂ ਤਾਂ ਆਪਦੀ ਦਵਾਈ ਲੈਣ ਦੇ ਵੀ ਕਾਬਲ ਨਹੀਂ ਸੀਗੇ, ਤੇ ਇਹ ਪ੍ਰਮਾਤਮਾ ਨੇ ਕਰਨਾ। ਇਸ ਕਰਕੇ ਮੇਰੀ ਬੇਨਤੀ ਆ, ਜਦੋਂ ਤੁਸੀਂ ਇੱਥੇ ਆਉਨੇ ਹੋ, ਸਬਰ ਤੇ ਸੰਤੋਖ ਦੇ ਨਾਲ, ਸਬਰ ਤੇ ਸੰਤੋਖ ਨਾਲ ਆਇਆ ਕਰੋ। 6 ਮਹੀਨੇ ਲੱਗ ਸਕਦੇ ਆ ਤੁਹਾਡਾ ਧੀ ਪੁੱਤ, ਤੁਹਾਡਾ ਭੈਣ ਭਰਾ ਠੀਕ ਹੋਣ ਨੂੰ। ਇਹ ਨਾ ਕਰਿਆ ਕਰੋ ਵੀ ਛੇਤੀ ਵੀ ਬਸ ਅਸੀਂ ਅੱਜ ਦਵਾਈ ਖਾਧੀ ਤੇ 15 ਦਿਨਾਂ ਬਾਅਦ ਸਾਡਾ ਬੰਦਾ ਠੀਕ ਹੋ ਜਾਵੇ ਜਮਾ। ਤੇ ਇੱਕ ਇਹ ਵੀ ਨਾ ਕਰਿਆ ਕਰੋ ਵੀ ਮੈਂ ਕੋਈ ਸਿਰ ਤੇ ਹੱਥ ਰੱਖ ਕੇ ਠੀਕ ਕਰ ਦੇਣਾ ਕਿਸੇ ਨੂੰ। ਨਹੀਂ, ਉਹ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਸ਼ਾਦ ਰੂਪੀ ਦਵਾਈ ਨੇ ਠੀਕ ਕਰਨਾ। ਤੇ ਜਦੋਂ ਆਪਾਂ ਸੰਗਤ ਨੂੰ ਬੇਨਤੀ ਕਰਦੇ ਆਂ, ਵੀਡੀਓ ਪਾਉਂਦੇ ਆ, ਉਹ ਵੀਡੀਓ ਦੇ ਰਾਹੀਂ ਲੱਖਾਂ ਲੋਕ ਆਪਾਂ ਨੂੰ ਦੇਖਦੇ ਆ, ਤੇ ਉਹ ਲੱਖਾਂ ਲੋਕ ਦੁਆਵਾਂ ਕਰਦੇ ਆ ਵੀਡੀਓ 'ਚ, ਕਮੈਂਟਾਂ ਦੇ ਵਿੱਚ ਲਿਖਦੇ ਆ, ਸੱਚੇ ਪਾਤਸ਼ਾਹ ਮਿਹਰ ਕਰੀ, ਵਾਹਿਗੁਰੂ ਕਿਰਪਾ ਕਰੀ, ਵਾਹਿਗੁਰੂ ਆ ਜਿਹੜੀ ਧੀ ਦੇ ਤੁਸੀਂ ਦੇਖੀ ਹੈ ਵੀਡੀਓ, ਮਹਾਰਾਜ ਇਹਦੇ ਤੇ ਮਿਹਰ ਕਰਿਓ। ਉਹ ਦੁਆਵਾਂ ਜਿਹੜੀਆਂ ਲੋਕ ਦਿੰਦੇ ਨੇ, ਅਸੀਸਾਂ ਦਿੰਦੇ ਨੇ, ਅਰਦਾਸਾਂ ਕਰਦੇ ਨੇ, ਉਹਦੇ ਸਦਕਾ ਇੱਥੇ ਠੀਕ ਹੋ ਰਹੇ ਨੇ ਲੋਕ। ਤੇ ਆਪਣੇ ਕੋਲੇ 7 ਡਾਕਟਰ ਆਉਂਦੇ ਨੇ, Doctor Mamta Singla, doctor Raghav Arora ji, doctor Anish Sethi ji, doctor Jaspreet ji, doctor Abhishek ji, doctor Nashit Gani ji, doctor Gurpreet Kochhar ji, ਬੱਚਿਆਂ ਦੇ ਜਿਹੜੇ ਡਾਕਟਰ ਨੇ। ਤੇ ਇਹ ਸਾਰੇ ਡਾਕਟਰ ਆ ਕੇ ਚੈੱਕਅਪ ਕਰਦੇ ਨੇ, ਦਵਾਈਆਂ ਲਿਖ ਕੇ ਦਿੰਦੇ ਨੇ ਤੁਹਾਨੂੰ। ਤੇ ਉਹ ਦਵਾਈਆਂ ਸੱਚੇ ਪਾਤਸ਼ਾਹ ਵਾਹਿਗੁਰੂ, ਕੋਈ ਉਹਨਾਂ ਨੂੰ ਅੱਲਾ, ਕੋਈ ਰਾਮ, ਕੋਈ ਵਾਹਿਗੁਰੂ ਜੀ, ਕੋਈ ਭਗਵਾਨ, ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਆ, ਉਹ ਭੇਜਦੇ ਨੇ ਆਪਣੇ ਕੋਲੇ। ਕੋਈ ਭੈਣ ਭਰਾ 10 ਮਰੀਜ਼ਾਂ ਦੀ ਦਵਾਈ ਦੀ ਸੇਵਾ ਭੇਜਦਾ, ਕੋਈ ਪੰਜਾਂ ਦੀ ਦਵਾਈ ਦੀ ਸੇਵਾ ਭੇਜਦਾ, ਕਿਉਂਕਿ ਆਪਾਂ ਹੁਣ ਦਵਾਈਆਂ ਸਾਰੀਆਂ ਚੈੱਕ ਦੇ ਥਰੂ ਲੈਂਦੇ ਆ, ਅਕਾਊਂਟ ਰਾਹੀਂ ਪੈਸੇ ਪਾਉਂਦੇ ਆ, ਸਿੱਧਾ ਕੰਪਨੀ ਤੋਂ ਖਰੀਦਦੇ ਆ ਦਵਾਈਆਂ। ਤੇ ਉਹ ਭੈਣ ਭਰਾ ਜਿਹੜੇ ਸਾਡੇ ਰਜਿਸਟਰਡ ਸੇਵਾਦਾਰ ਨੇ, ਉਹ ਸੇਵਾ ਭੇਜਦੇ ਨੇ ਤੇ ਅਸੀਂ ਉਹਦੀ ਦਵਾਈ ਖਰੀਦਦੇ ਆ। ਤੇ ਉਹਨਾਂ ਦਵਾਈਆਂ ਨੂੰ ਛਕ ਕੇ ਤੇ ਇੱਥੇ ਬਹੁਤ ਸਾਰੇ ਭੈਣ ਭਰਾ ਠੀਕ ਹੋ ਰਹੇ ਨੇ। ਆ ਵਿਜੇ ਆ ਜੀ ਖੜਾ ਮੇਰੇ ਕੋਲੇ, ਗੰਗਾ ਨਗਰ ਤੋਂ, ਕਹਾਂ?
ਅਬੋਹਰ ਤੋਂ।
ਹੈਂ?
ਅਬੋਹਰ ਤੋਂ।
ਅਬੋਹਰ ਤੋਂ। ਕਿਵੇਂ ਪੁੱਤ? ਅਬੋਹਰ ਤੋਂ ਆ ਵੀਰਾ ਵਿਜੇ। ਇਹਨੂੰ ਜਦੋਂ ਬੰਨ੍ਹ ਕੇ ਲੈ ਕੇ ਆਏ ਸੀ ਸੰਗਲਾਂ ਦੇ ਨਾਲ, ਰੱਸਿਆਂ ਦੇ ਨਾਲ, ਇਹਦੀਆਂ ਲੱਤਾਂ ਵੀ ਬੰਨੀਆਂ ਹੋਈਆਂ ਸੀ ਤੇ ਬਾਹਾਂ ਵੀ ਮੰਜੇ ਦੇ ਉੱਤੇ ਬੰਨਿਆ ਹੋਇਆ ਸੀ ਤੇ ਮੰਜਾ ਹੀ ਗੱਡੀ 'ਚ ਪਾ ਕੇ ਚੱਕ ਕੇ ਲੈ ਕੇ ਆਏ ਸੀ ਇੱਥੇ। ਤੇ ਹੁਣ ਇਹ ਵੀਰਾ ਕੱਲਾ ਦਵਾਈ ਲੈਣ ਆਉਂਦਾ ਤੇ ਇਹਦੇ ਬੱਚਿਆਂ ਨੂੰ ਪਤਾ ਇਸ ਸੁੱਖ ਦਾ ਆਨੰਦ ਕੀ ਹੈ ਜਿਹੜਾ ਪਰਿਵਾਰ ਇਹਦਾ ਮਾਣਦਾ, ਤੇ ਉਹ ਦੁੱਖ ਵੀ ਇਹਦੇ ਪਰਿਵਾਰ ਨੂੰ ਹੀ ਪਤਾ ਜਿਹੜਾ ਉਹਨਾਂ ਨੇ ਝੱਲਿਆ। ਮਾਂ ਨੇ, ਭੈਣ ਭਰਾਵਾਂ ਨੇ ਆਪਦਾ ਪਰਿਵਾਰ ਦਾ ਮੈਂਬਰ, ਆਪਣਾ ਭਰਾ ਸੰਗਲਾਂ ਨਾਲ ਬੰਨਿਆ ਹੋਵੇ ਤੇ ਉਹਨਾਂ ਦੇ ਦਿਲ ਤੇ ਕੀ ਬੀਤਦੀ ਆ, ਉਹੀ ਜਾਣਦੇ ਨੇ। ਤੇ ਅੱਜ ਕਰਦੇ ਆ ਪੁੱਤ, ਕਰਦੇ ਆ। ਅੱਜ ਆ ਤੁਸੀਂ ਦੇਖੋ, ਇੰਨੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਸਾਡੇ ਕੋਲੇ ਇੱਕ ਰਾਤ ਪਹਿਲਾਂ ਆ ਜਾਂਦੀਆਂ। ਜਿਵੇਂ ਜਿਵੇਂ ਐਡਰੈਸ ਸੰਗਤਾਂ ਤੋਂ ਆਪਾਂ ਐਡਰੈਸ ਪੁੱਛਿਆ, ਕੋਈ ਹਰਿਆਣੇ ਤੋਂ ਆ, ਕੋਈ ਹਿਮਾਚਲ ਤੋਂ ਆ, ਕੋਈ ਸਰਸੇ ਤੋਂ ਆ, ਕੋਈ ਪਟਿਆਲੇ ਤੋਂ ਆ, ਕੋਈ ਫਰੀਦਕੋਟ ਤੋਂ ਆ, ਕੋਈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆ। ਇਹਨਾਂ ਸਾਰੇ ਮੈਂਬਰਾਂ ਦੀਆਂ ਸੱਚੇ ਪਾਤਸ਼ਾਹ ਕਿਰਪਾ ਕਰਨ।
ਪਹਿਲੀ ਵਾਰ ਆਏ।
ਕੋਈ ਨਾ ਭੈਣੇ, ਬਾਬਾ ਨਾਨਕ ਮਿਹਰ ਕਰੇ।
ਘਰੋਂ ਬਾਬਾ ਜੀ ਭਾਈ
ਹੋ ਜੂਗੀ ਠੀਕ ਭੈਣੇ, ਹੋ ਜੂਗੀ। ਕੋਈ ਨਾ ਪੁੱਤ, ਰਹਿ ਪਈ, ਰਹਿ ਪਈ।
ਇਹਦੀ ਪ੍ਰੋਬਲਮ ਜੀ ਆ ਗਈ।
ਮੈਂ ਸਵੇਰੇ ਸਾਰੀ ਸੁਣੂ ਗੱਲ ਭੈਣੇ, ਹੁਣ ਤਾਂ ਮੈਂ ਸਿਰਫ ਜਾਣਕਾਰੀ ਦੇਣੀ। ਤੇ ਇੱਥੇ ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੀਰੇ। ਜਿਨ੍ਹਾਂ ਦੇ ਘਰਾਂ 'ਚ ਐਸੇ ਰੱਬ ਵਰਗੇ ਮੈਂਬਰ ਪੈਦਾ ਹੋਏ ਨੇ, ਇਹ ਸਿੱਧੇ ਰੱਬ ਨੇ। ਇਹਨਾਂ ਨੂੰ ਬਿਮਾਰੀ ਨੂੰ ਮੰਗੋਲੀਅਨ ਟਾਈਪ ਬਿਮਾਰੀ ਕਹਿੰਦੇ ਨੇ। ਸ਼ਕਲ ਸਾਰੇ ਬੱਚਿਆਂ ਦੀ ਇਸ ਤਰ੍ਹਾਂ ਦੀ ਇੱਕੋ ਜਿਹੀ ਹੁੰਦੀ ਆ ਤੇ ਕਰੋੜਾਂ ਦੇ ਵਿੱਚੋਂ ਕਿਸੇ ਇੱਕ ਬੱਚੇ ਨੂੰ ਆਪਾਂ ਇਸ ਤਰ੍ਹਾਂ ਦੇ ਹਾਲਾਤਾਂ 'ਚ ਦੇਖਦੇ ਆ। ਇਹ ਨਹੀਂ ਵੀ ਸਾਰੇ ਹੀ ਬੱਚੇ ਇਦਾਂ ਦੇ ਹੋ ਰਿਹਾ, ਲੱਖਾਂ ਕਰੋੜਾਂ 'ਚ ਹੁੰਦੇ। ਤੇ ਜਿਨ੍ਹਾਂ ਦੇ ਘਰਾਂ 'ਚ ਕੋਈ ਇਸ ਤਰ੍ਹਾਂ ਦੇ ਬੱਚੇ ਜੰਮਦੇ ਆ ਨਾ, ਉਹ ਭਾਗਾਂ ਵਾਲੇ ਹੁੰਦੇ ਆ ਲੋਕ, ਕਿਉਂਕਿ ਇਹਨਾਂ ਨੇ ਨਾ ਤਾਂ ਚਲਾਕੀ ਕਰਨੀ ਆ, ਨਾ ਚੁਸਤੀ ਕਰਨੀ ਆ, ਨਾ ਇਹਨਾਂ ਨੇ ਕਿਸੇ ਨੂੰ ਧੋਖਾ ਕਰਨਾ, ਨਾ ਝੂਠ ਬੋਲਣਾ। ਤੇ ਪਰ ਫਿਰ ਵੀ ਮਾਂ ਪਿਓ, ਦਾਦੇ ਦਾਦੀ ਆਪਣੇ ਵੱਲੋਂ ਪੂਰੀਆਂ ਕੋਸ਼ਿਸ਼ਾਂ ਕਰਦੇ ਵੀ ਸਾਡਾ ਬੱਚਾ ਠੀਕ ਹੋ ਜਾਵੇ।